ਸਰਪੰਚ ਨੂੰ ਵੀ ਬੁਲਾ ਲਓ।
ਸਰਪੰਚ ਸਾਹਿਬ ਆਓ। ਵੀਡੀਓ ਸਾਹਿਬ, ਵੀਡੀਓ ਸਾਹਿਬ, ਵੀਡੀਓ ਸਾਹਿਬ,
ਵੀਡੀਓ ਸਾਹਿਬ ਆ ਜਾਓ।
ਆਓ।
ਸਰਪੰਚ ਸਾਹਿਬ ਆ ਜਾਓ।
ਸਰ, ਕੀ ਕਾਰਵਾਈ ਕੀਤੀ ਗਈ?
ਹਾਂਜੀ, ਅੱਜ ਅਸੀਂ ਇੱਥੇ ਮਸ਼ਰਾਏ ਖੁਰਦ ਦੇ ਵਿੱਚ ਖੜੇ ਹਾਂ ਤੇ ਇੱਥੇ ਇੱਕ ਹਰਜੀਤ ਸਿੰਘ ਉਰਫ ਬਿੱਲਾ ਨਾਮ ਦਾ ਵਿਅਕਤੀ ਹੈ, ਜਿਹਦੇ ਤੇ ਚਾਰ ਪਰਚੇ NDPS ਤੇ ਦਰਜ ਨੇ ਪਿਛਲੇ ਸਮਾਂ ਤੋਂ, ਤੇ ਇੱਕ ਜਿਹੜਾ ਪਰਚਾ ਸੀਗਾ ਲੜਾਈ ਝਗੜੇ ਦਾ, ਅਟੈਂਪਟ ਟੂ ਮਰਡਰ ਦਾ ਵੀ ਪਰਚਾ, ਇਹਦੇ ਤੇ ਟੋਟਲ ਪੰਜ ਪਰਚੇ ਦਰਜ ਨੇ। ਤੇ ਜਿਹੜੇ ਇਹਦੇ ਬਾਕੀ ਪਰਿਵਾਰਿਕ ਮੈਂਬਰ ਹੈ, ਜਿਹਦੇ ਦੀ ਮਾਂ ਹੈਗੀ ਆ ਬਲਜੀਤ ਕੌਰ, ਉਹਦੇ ਤੇ ਵੀ ਪਰਚੇ ਦਰਜ ਨੇ ਲੜਾਈ ਝਗੜੇ ਦੇ, ਤੇ ਹੋਰ ਵੀ ਜਿਹੜੇ ਪਰਿਵਾਰਿਕ ਮੈਂਬਰ ਉਹਨਾਂ ਤੇ, ਇਹਨਾਂ ਤੇ ਜਿਹੜੇ ਹੈਗੇ ਆ ਪਰਚੇ ਦਰਜ ਨੇ। ਤੇ ਸਾਰੇ ਜਿਹੜੇ ਨਸ਼ਾ ਵੇਚਣ ਦੇ ਆਦੀ ਸਨ ਤੇ ਵੱਡੇ ਪੱਧਰ ਤੇ ਜਿਹੜਾ ਹੈਗਾ ਨਸ਼ੇ ਦੀ ਤਸਕਰੀ ਕਰਦੇ ਸਨ। ਇਸੀ ਤੇ ਕਾਰਵਾਈ ਕਰਦੇ ਹੋਏ ਜਿਹੜੀ ਇਸ ਪਿੰਡ ਦੀ ਗ੍ਰਾਮ ਪੰਚਾਇਤ ਨੇ ਬੜਾ ਇਹਨਾਂ ਦਾ ਸਹਿਯੋਗ ਰਿਹਾ ਤੇ BDPO ਸਾਹਿਬ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਦੇ ਨਾਲ ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਕਾਰਵਾਈ ਅਮਲ ਚ ਲਿਆਂਦੀ ਹੈ, ਜਿਹਦੇ ਵਿੱਚ ਇੱਕ ਨਾਜਾਇਜ਼ ਉਸਾਰੀ ਜਿਹੜੀ ਇੱਥੇ ਕੀਤੀ ਜਾ ਰਹੀ ਸੀਗੀ, ਇੱਕ ਇਲੀਗਲ ਇਨਕਰੋਚਮੈਂਟ ਜਿਹੜਾ ਸੀਗਾ ਇਹਨਾਂ ਨੇ ਇੱਥੇ ਕੀਤਾ ਹੋਇਆ ਸੀਗਾ, ਜਿਸ ਕਰਕੇ ਇਹਨਾਂ ਦੀ ਜਿਹੜੀ ਹੈਗੀ ਹੈ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ, BDPO ਸਾਹਿਬ ਵੀ ਹੈਗੇ, SDO ਸਾਹਿਬ ਵੀ ਨਾਲ ਮਿਲ ਕੇ ਜਿਹੜੀ ਹੈਗੀ ਆ ਇਹਨੂੰ ਅਸੀਂ ਅੱਜ ਬਿਲਡਿੰਗ ਨੂੰ ਢਾਹ ਰਹੇ ਹਾਂ। ਤੇ ਅੱਗੇ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਨਸ਼ਾ ਤਸਕਰ ਹੈ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਇਹ ਤੋਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, because ਸਾਡੀ ਜਿਹੜੀ ਨਿਗਾਹ ਹੈ ਉਹ ਤੁਹਾਡੇ ਤੇ ਹੈ ਤੇ ਅਸੀਂ ਤੁਹਾਨੂੰ ਨਹੀਂ ਬਖਸ਼ਣਾ। ਤੇ ਜਿੰਨੇ ਵੀ ਵੀਰ ਜਿਹੜੇ ਇਹਦੇ ਵਿੱਚ ਨਸ਼ਾ ਕਿਤੇ ਨਾ ਕਿਤੇ ਕਿਉਂਕਿ ਵਿਕਟਿਮ ਹੈਗੇ ਆ, ਨਸ਼ਾ ਪੀਣ ਦੇ ਆਦੀ ਹਨ, ਉਹਨਾਂ ਨੂੰ ਸਾਡੇ ਵੱਲੋਂ ਖੁੱਲਾ ਜਿਹੜਾ ਹੈਗਾ ਸਪੋਰਟ ਹੈਗਾ। ਤੁਸੀਂ ਸਾਡੇ ਕੋਲ ਆਓ ਤੇ ਅਸੀਂ ਤੁਹਾਨੂੰ ਜੋ ਵੀ ਤੁਹਾਨੂੰ ਮੈਡੀਕਲ ਟ੍ਰੀਟਮੈਂਟ ਦੇਣਾ ਹੈ ਡੀ ਐਡਿਕਸ਼ਨ ਸੈਂਟਰ 'ਚ ਜਾਂ ਊਐਟ ਸੈਂਟਰ 'ਚ ਜਾਂ ਜੋ ਵੀ ਤੁਹਾਨੂੰ ਮੈਡੀਸਨ ਦੀ ਲੋੜ ਹੈਗੀ ਆ, ਉਹ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਤੇ ਜਿਹੜੇ ਹੈਗੇ ਆ ਆਪਣੇ ਸਿਵਲ ਹਸਪਤਾਲ ਦੇ ਨਾਲ ਮਿਲ ਕੇ ਤੁਹਾਨੂੰ ਮੁਹੱਈਆ ਕਰਾਵਾਂਗੇ। ਤੇ ਅੱਗੇ ਵੀ ਜਿਹੜੀ ਹੈਗੀ ਇਸ ਤਰੀਕੇ ਦੀ ਕਾਰਵਾਈ ਭਵਿੱਖ ਦੇ ਵਿੱਚ ਜਿਹੜੀ ਹੈ ਚੱਲਦੀ ਰਹੂਗੀ।
ਅੱਜ ਵੀ ਇਹਨਾਂ ਕੋਲ ਕੋਈ ਨਸ਼ਾ ਮਿਲਿਆ ਜੀ? ਕੋਈ ਚੈਕਿੰਗ ਹੋਈ ਸੀ?
ਹਾਂਜੀ।
ਅੱਜ ਵੀ ਕੋਈ ਨਸ਼ਾ ਮਿਲਿਆ ਇਹਨਾਂ ਕੋਲ?
ਨਹੀਂ, ਆ ਜਿਹੜੇ ਬੰਦੇ ਹੈਗੇ ਪਿੱਛੇ ਇਹਨਾਂ ਦੇ ਕਾਫੀ ਪਰਚੇ ਦਰਜ ਨੇ। ਇਹਨਾਂ ਦੇ ਜ਼ਿਆਦਾਤਰ ਪਰਿਵਾਰਿਕ ਮੈਂਬਰ ਜਿਹੜੇ ਹੈਗੇ ਜਾਂ ਤਾਂ ਜੇਲ੍ਹ 'ਚ ਨੇ ਜਾਂ ਫਰਾਰ ਨੇ। ਸਾਡੀ ਟੀਮਾਂ ਲਗਾਤਾਰ ਰੇਡ ਵੀ ਕਰ ਰਹੀਆਂ, ਜਿਹੜਾ ਮੇਨ ਇਹਦੇ 'ਚ ਬਿੱਲਾ ਹੈਗਾ ਉਹ। ਤੇ ਬਾਕੀ ਅੱਜ ਜਿਹੜੀ ਹੈਗੀ ਹੈ ਇਹ ਕਾਰਵਾਈ ਸਿਵਲ ਪ੍ਰਸ਼ਾਸਨ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਸਾਰੀ ਅਮਲ ਚ ਲਿਆਂਦੀ ਹੈ ਤੇ ਅੱਗੇ ਵੀ ਜਿਹੜੀ ਹੈਗੀ ਹੈ ਇਸ ਤਰੀਕੇ ਦੀ ਕਾਰਵਾਈ ਚੱਲਦੀ ਰਹੂਗੀ ਸਾਡੇ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ।
ਅੱਜ ਕੋਈ ਇਹਨਾਂ ਦੀ ਸਵੇਰੇ ਰੇਡ ਹੋਈ ਹੈ ਜੀ ਉਰੇ ਪੁਲਿਸ ਵੱਲੋਂ ਪਿੰਡ 'ਚ?
ਨਹੀਂ ਜੀ, ਪਿੰਡ 'ਚ ਸਾਡਾ ਜਿਹੜਾ ਰੂਟੀਨ ਕਾਸੋ ਆਪਰੇਸ਼ਨ ਚੱਲਦਾ ਰਹਿੰਦਾ ਕਿ ਜੇ ਕੋਈ ਬੰਦਾ, ਕੋਈ ਵਿਅਕਤੀ ਜੇ ਕੋਈ ਨਸ਼ਾ ਵੇਚਦਾ, ਇਦਾਂ ਦਾ ਕੁਝ ਹੈਗਾ, ਉਹਦੇ ਤੇ ਸਾਡੀ ਕਾਰਵਾਈ ਚੱਲਦੀ ਰਹਿੰਦੀ ਹੈ। ਉਹ ਰੂਟੀਨ ਆਪਰੇਸ਼ਨਸ ਹੈ ਜਿਹੜੇ ਕਿ ਚੱਲਦੇ ਰਹਿੰਦੇ ਆ, ਬਟ ਕੋਈ ਸਪੈਸੀਫਿਕ ਇਸ ਤਰੀਕੇ ਦਾ ਕੋਈ ਕਾਰਵਾਈ ਨਹੀਂ ਹੈਗੀ ਹੈ ਕਿ ਆਪਾਂ ਕਿਸੇ ਨੂੰ ਚੱਕਿਆ ਹੋ। ਤੇ ਬਾਕੀ ਅਗਰ ਜੇ ਕੋਈ ਵਿਅਕਤੀ ਕੋਈ ਇਲੀਗਲ ਐਕਟੀਵਿਟੀਜ਼ ਪਾਇਆ ਜਾਂਦਾ ਹੈ ਤੇ ਜ਼ਰੂਰ ਉਹਦੇ ਤੇ ਸਾਡੀ ਟੀਮ ਕਾਰਵਾਈ ਕਰਦੀ ਰਹਿੰਦੀ ਹੈ।
ਸਰ, ਇਸ ਤੋਂ ਪਹਿਲਾਂ ਮੰਡੀ ਗੋਬਿੰਦਗੜ੍ਹ ਵੀ ਕਾਰਵਾਈ ਸੀ, ਸਿਰਫ ਦਿੱਲੀ ਤੱਕ ਢਾਉਣ ਤੱਕ ਸੀਮਿਤ ਰਹੀ ਹੈ ਜੀ।
ਉਹ ਜਿਹੜਾ ਸੀਗਾ because sensitive ਜਿਹੜੀ ਉਹ ਬਿਲਡਿੰਗ ਸੀਗੀ ਤੇ ਉਸ ਦੀ ਸਾਰੇ ਕੰਡੀਸ਼ਨਸ ਨੂੰ ਦੇਖਦੇ ਹੋਏ ਅਸੀਂ ਉਹਨੂੰ ਢਾਇਆ ਸੀਗਾ। ਤੇ ਹੁਣ ਕਿਉਂਕਿ ਆਹ ਬਿਲਡਿੰਗ ਹੈਗੀ ਆ, ਇਸ ਨੂੰ ਸਾਡੀ ਕੋਸ਼ਿਸ਼ ਹੈ ਜਿੰਨਾ ਮੈਕਸਿਮਮ ਪੋਸੀਬਲ ਹੋ, ਕਿਉਂਕਿ ਅਸੀਂ ਪਬਲਿਕ ਸੇਫਟੀ ਵੀ ਦੇਖਣੀ ਹੈ, ਪਬਲਿਕ ਸੇਫਟੀ ਤੇ ਉਹਨੂੰ ਵੀ ਦੇਖਣਾ ਹੈ, ਕਿਸੇ ਨੂੰ ਰਿਸਕ ਨਹੀਂ ਪਹੁੰਚਣਾ ਚਾਹੀਦਾ। ਉਹ ਸਾਰੀ ਜਿਹੜੀ ਹੈਗੀ ਕੰਡੀਸ਼ਨਸ ਨੂੰ ਦੇਖਦੇ ਹੋਏ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ।
ਹੁਣ ਤੱਕ ਕਿੰਨੇ ਨਸ਼ਾ ਛੁਡਾਉਣ ਦਾ ਤੁਸੀਂ ਟ੍ਰੀਟਮੈਂਟ ਦੇ ਰਹੇ ਹੋ ਜੀ?
ਜੀ, ਪਿਛਲੇ 2-2.5 ਮਹੀਨਿਆਂ ਦੇ ਵਿੱਚ ਕਰੀਬ 80 ਤੋਂ ਉੱਤੇ ਬੰਦੇ ਜਿਹੜੇ ਹੈਗੇ ਆ ਸਾਡੇ ਡੀ ਐਡਿਕਸ਼ਨ ਸੈਂਟਰ 'ਚ ਜਿਹੜੇ ਹੈਗੇ ਆ ਦਾਖਲ ਕੀਤੇ ਗਏ ਹੁਣ ਤੱਕ। ਤੇ ਅੱਗੇ ਵੀ ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ ਤੇ ਅਸੀਂ ਜਿਹੜੇ ਹੈਗੇ ਪਿੰਡਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਜਾ ਕੇ ਸਾਡੇ ਅਫਸਰ, ਅਸੀਂ ਆਪ ਵੀ ਜਿਹੜੇ ਹੈਗੇ ਆ ਲਗਾਤਾਰ ਸੈਮੀਨਾਰਸ ਵੀ ਸੰਬੰਧੀ ਆਰਗੇਨਾਈਜ਼ ਕਰਾਉਂਦੇ ਆ ਤੇ ਲੋਕਾਂ ਨੂੰ ਜਾਗਰੂਕ ਵੀ ਕਰਦੇ ਆ। ਤੇ ਸਾਡੇ ਵੱਲੋਂ ਖੁੱਲ੍ਹਾ ਨਿਮੰਤਰਣ ਹੈ, ਕੋਈ ਵਿਅਕਤੀ ਕਿਸੇ ਵੀ ਤਰੀਕੇ ਦਾ ਜੇ ਅਗਰ ਉਹਨੂੰ ਕੋਈ ਆਪਣਾ ਟ੍ਰੀਟਮੈਂਟ ਕਰਾਉਣਾ ਹੈ, ਇਹਦਾ ਵਿਕਟਿਮ ਹੈ ਜਾਂ ਡਰੱਗ ਜਿਹੜਾ ਹੈਗਾ ਪੀਣ ਦਾ ਆਦੀ ਹੈ, ਬਟ ਉਹ ਟ੍ਰੀਟਮੈਂਟ ਕਰਾਉਣਾ ਚਾਹੁੰਦਾ ਹੈ, ਇਸ ਨਸ਼ੇ ਤੋਂ ਨਿਕਲਣਾ ਚਾਹੁੰਦਾ ਹੈ, ਤੇ ਸਾਡੇ ਵੱਲੋਂ ਉਹਦਾ ਪੂਰੀ ਹਰ ਤਰੀਕੇ ਨਾਲ ਉਹਦੀ ਮਦਦ ਕੀਤੀ ਜਾਂਦੀ ਹੈ ਤੇ ਅੱਗੇ ਵੀ ਅਸੀਂ ਕਰਦੇ ਰਹਾਂਗੇ।